ਮੌਜੂਦਾ ਸਮੇਂ ਦੇ ਵਿੱਚ ਕੀ ਭਾਈ Amritpal Singh ਦੀ ਟੀਮ ਨੂੰ ਵੀ ਇਸ ਵੇਲੇ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ?
ਬਿਲਕੁਲ। ਕਿ ਆਪਾਂ ਇੱਕ ਵੀਰ ਕਹਿ ਰਿਹਾ ਸੀ, ਕਹਿੰਦਾ ਕਿ ਜਿੰਨੀਆਂ ਸੇਵਾਵਾਂ ਇਹਨਾਂ ਵੀਰਾਂ ਦੇ ਵੱਲੋਂ ਕੀਤੀਆਂ ਗਈਆਂ ਜਾਂ ਦਿਨ ਰਾਤ ਕੀਤਾ ਗਿਆ, ਇਹਨਾਂ ਤੇ ਪਰਚੇ ਨਹੀਂ ਸੀ ਬਣਦੇ ਜਾਂ ਇਹਨਾਂ ਦੀਆਂ ਗੱਡੀਆਂ ਦੀਆਂ ਤਲਾਸ਼ੀਆਂ ਜਾਂ ਤੰਗ ਪਰੇਸ਼ਾਨ ਕਰਨਾ ਨਹੀਂ ਸੀ ਬਣਦਾ। ਜੇ ਕਿਸੇ ਹੋਰ ਦੇਸ਼ ਦੇ ਵਿੱਚ ਇਦਾਂ ਸੇਵਾਵਾਂ ਕੀਤੀਆਂ ਹੁੰਦੀਆਂ ਤੇ ਸ਼ਾਇਦ ਇਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ। ਪਰ ਉਹੀ ਗੱਲ ਉੱਥੇ ਹੀ ਆ ਜਾਂਦੀ ਹੈ ਨਾ, ਜੇ ਹੋਵੇ ਸਰਕਾਰ ਤੇ ਮੁੱਲ ਮਾਰੇ, ਜਿਹੜੀਆਂ ਖਾਲਸੇ ਨੇ ਮੱਲਾਂ ਮਾਰੀਆਂ ਨੇ ਕਿ ਨੌਜਵਾਨਾਂ ਨੇ ਕੰਮ ਬਹੁਤ ਕੀਤਾ ਹੈ, ਪਰ ਜੇ ਉਹਨਾਂ ਤੇ ਪਰਚੇ ਹੀ ਪਾਏ ਜਾਣੇ ਨੇ ਤੇ ਫਿਰ ਉਹ ਆਪਣੇ ਆਪ ਹੀ ਤੁਸੀਂ ਦੇਖੋ ਨਾ ਕਿ ਕਿੱਧਰ ਵੱਲ ਨੂੰ ਸਰਕਾਰ ਜਿਹੜੀ ਹੈ ਤੁਹਾਨੂੰ ਤੱਕ ਰਹੀ ਹੈ। ਹਾਲ ਦੀ ਘੜੀ ਜਿੱਦਾਂ ਉਹਨਾਂ ਦੀ ਕੋਈ ਗ੍ਰਿਫਤਾਰੀ ਵਗੈਰਾ ਇਦਾਂ ਦੀ ਗੱਲ ਨਹੀਂ ਹੋਈ, ਪਰ ਉਹਨਾਂ ਨੇ ਕਿਹਾ ਕਿ ਬਕਾਇਦਾ ਰਜਿੰਦਰ ਸਿੰਘ ਉਹਨਾਂ ਦੀ ਗੱਡੀ ਦੀ ਸਰਚ ਹੋਈ, ਗ੍ਰਿਫਤਾਰੀ ਤੱਕ, ਜਾਂ ਜਦੋਂ ਦੂਸਰੇ ਜਿਹੜੇ ਹੈਗੇ ਚਮਕੌਰ ਸਿੰਘ, ਉਹ ਕਹਿੰਦੇ ਕਿ ਮੈਂ ਵੀ ਨਾਲ ਜਦੋਂ ਪਤਾ ਕਰਨ ਗਿਆ ਤੇ ਪਤਾ ਲੱਗਿਆ ਕਿ ਮੇਰਾ ਵੀ ਨਾਮ ਉਸ ਲਿਸਟ ਦੇ ਵਿੱਚ ਹੈਗਾ ਸੀ। ਤੇ ਬਕਾਇਦਾ ਭਾਈ ਤਰਸੇਮ ਸਿੰਘ ਜਿਹੜੇ ਹੈਗੇ ਨੇ ਉਹ ਜਾ ਕੇ ਆਏ ਨੇ, ਪੂਰੀ ਟੀਮ ਦੇ ਨਾਲ ਜਿਹੜਾ ਹੈ ਮਿਲ ਕੇ ਆਏ ਨੇ ਤੇ ਹਾਲ ਦੀ ਘੜੀ ਮਸਲਾ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਸੋਲਵਡ ਹੈਗਾ ਹੈ, ਪਰ ਜ਼ਰੂਰ ਸਰਕਾਰਾਂ ਨੂੰ ਇਸ ਬੰਨੇ ਜਿਹੜੀ ਧਿਆਨ ਦੇਣ ਦੀ ਲੋੜ ਹੈਗੀ ਹੈ।
ਪੰਜਾਬ ਦੇ ਵਿੱਚ ਹੀ ਭਗਵੰਤ ਮਾਨ ਸਾਹਿਬ ਦੀ ਸਰਕਾਰ ਕੀ ਕਰ ਰਹੀ ਹੈ? ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਮਾਈਨਿੰਗ ਨੂੰ ਲੈ ਕੇ ਨਵੰਬਰ ਤੱਕ ਥੋੜੀ ਰਾਹਤ ਦਿੱਤੀ ਗਈ ਹੈ। ਇਹ ਰਾਹਤ ਕਿਹੋ ਜਿਹੀ ਹੈ? ਆਮ ਲੋਕਾਂ ਦੇ ਸਿਰ ਦੇ ਉੱਤੇ ਇਸ ਦਾ ਕਿਹੜਾ ਕਹ ਲਓ ਇੱਕ ਤਰੀਕੇ ਦਾ ਆ ਕੇ ਕੰਡਾ ਰੁਕਦਾ, ਕਿਉਂਕਿ ਹਮੇਸ਼ਾ ਕਿਸਾਨਾਂ ਦੇ ਉੱਤੇ ਹੜ੍ਹ ਤੋਂ ਬਾਅਦ ਪਰਚੇ ਦਰਜ ਹੁੰਦੇ ਰਹੇ ਨੇ। ਇਹ ਥੋੜਾ ਜਿਹਾ ਡੀਕੋਡ ਕਰ ਦਈਏ।
ਬਿਲਕੁਲ, ਇਹ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਨੇ ਜੋ ਇਹਦਾ ਨਾਮ ਦਿੱਤਾ ਹੈ, ਕਹਿੰਦੇ ਕਿ ਜਿਸ ਦੀ ਖੇਤ ਉਸ ਦੀ ਰੇਤ। ਬਕਾਇਦਾ ਇਹ ਰਾਹਤ ਦਿੱਤੀ ਗਈ ਹੈ ਜਾਂ ਲੋਕਾਂ ਨੇ ਧੱਕੇ ਨਾਲ ਲਈ ਹੈ, ਕਿਉਂਕਿ ਐਲਾਨ ਲੋਕਾਂ ਵੱਲੋਂ ਹੋਣੇ ਚਾਲੂ ਹੋ ਗਏ ਸਨ ਕਿ ਇਸ ਤਰ੍ਹਾਂ ਹੁੰਦਾ ਹੈ ਕਿ ਜਦੋਂ ਪਿਛਲੀ ਵਾਰੀ 2023 ਚ ਵੀ ਜਦੋਂ ਕਹਿੰਦੇ ਵੀ ਹੜ੍ਹ ਆਏ ਸੀਗੇ ਜਾਂ ਜਦੋਂ ਥੋੜੇ ਬਹੁਤੇ ਹੜ੍ਹ ਆਉਂਦੇ ਤੇ ਬਹੁਤ ਸਾਰੀ ਜਿਹੜੀ ਖਲ ਜਾਂ ਰੇਤ ਆ ਜਾਂਦੀ ਹੈਗੀ ਹੈ, ਤੇ ਉਸ ਨੂੰ ਕੱਢਣ ਦੇ ਲਈ ਜੇ ਮੰਨ ਲਓ ਕਿ ਕੋਈ ਕਿਸਾਨ ਕੱਢ ਕੇ ਵੇਚਦਾ ਹੈਗਾ ਸੀ ਤੇ ਉੱਤੇ ਬਕਾਇਦਾ ਪਰਚੇ ਦਰਜ ਕੀਤੇ ਜਾਂਦੇ ਸਨ। ਉਸ ਦੇ ਨਾਲ ਉਹਦੀ ਕੋਈ ਬਹੁਤ ਹੀ ਜ਼ਿਆਦਾ ਕੋਸਟ ਕਵਰ ਨਹੀਂ ਹੁੰਦੀ, ਪਰ ਫਿਰ ਵੀ ਜਿੰਨਾ ਕੁ ਹੁੰਦਾ ਹੈ ਕਿ ਅਗਲੇ ਦਾ ਜੇ ਆਪਾਂ ਕਹਿ ਲਈਏ ਵੀ ਤੇਲ ਦਾ ਖਰਚਾ ਹੀ ਜੇ ਪੂਰਾ ਹੋ ਜਾਵੇ ਜਾਂ ਕੁਝ ਮਾੜਾ ਮੋਟਾ ਵੀ ਜੇ ਹੋ ਜਾਵੇ, ਉਸ ਨੂੰ ਲੈ ਕੇ ਜਿਹੜਾ ਹੈ ਇਸ ਵਾਰ ਜਿਹੜਾ ਹੈ ਸਰਕਾਰ ਨੇ ਪ੍ਰੈਸ਼ਰ ਦੇ ਥੱਲੇ ਆਪਾਂ ਕਹਿ ਸਕਦੇ ਹਾਂ ਆ ਕੇ ਕਿ ਇਹ ਕੀਤਾ ਹੈਗਾ। ਤਕਰੀਬਨ ਜੇ ਆਪਾਂ ਕਹਿ ਸਕਦੇ ਹਾਂ ਕਿ 1500 ਤੋਂ 2000 ਦੇ ਕਰੀਬ ਪਿੰਡ ਨੇ ਜਿਨ੍ਹਾਂ ਦੀਆਂ ਜ਼ਮੀਨਾਂ ਤਕਰੀਬਨ ਤਕਰੀਬਨ ਸਾਰੀਆਂ ਜਿਹੜੀਆਂ ਤਬਾਹ ਹੋ ਗਈਆਂ ਨੇ। ਤੇ ਹੁਣ ਉਹਨਾਂ ਦੇ ਵਿੱਚ ਜਿਹੜੀ ਰੇਤ ਜਾਂ ਜਿਹੜੀ ਖਲ ਜਮ੍ਹਾਂ ਹੋਏਗੀ, ਉਸ ਨੂੰ ਜਿਹੜਾ ਹੈ ਕਿਸਾਨ ਅੱਗੇ ਦੇ ਸਕਦਾ ਹੈ। ਨਵੰਬਰ ਤੱਕ, ਸ਼ਾਇਦ 11 ਕਿ 12 ਨਵੰਬਰ ਦੀ ਤਰੀਕ ਹੈ, ਉਦੋਂ ਤੱਕ ਇਹ ਥੋੜੀ ਜਿਹੀ ਰਾਹਤ ਹੈਗੀ ਹੈ। ਦੂਜੇ ਬੰਨੇ ਜਿਹੜੇ ਲੋਕ ਮਰ ਚੁੱਕੇ ਨੇ ਉਹਨਾਂ ਨੂੰ 4-4 ਲੱਖ ਰੁਪਈਆ ਜਿਹੜਾ ਹੈ ਉਹ ਸਰਕਾਰ ਵੱਲੋਂ ਦੇਣ ਦਾ ਐਲਾਨ ਕੀਤਾ ਗਿਆ ਹੈ। ਔਰ ਇੱਥੇ ਜਿੱਦਾਂ ਆਪਾਂ ਦੇਖ ਰਹੇ ਸੀ ਕਿ ਜਿਹੜੇ ਸ਼ਰਾਬ ਨਾਲ ਮਰੇ ਨੇ ਉਹਨਾਂ ਨੂੰ ਤੇ 10-10 ਲੱਖ ਦਾ ਮੇਰਾ ਖਿਆਲ ਉਦੋਂ ਐਲਾਨ ਹੋਇਆ ਸੀ, ਤੇ ਹੁਣ ਹੜ੍ਹਾਂ ਵਾਲਿਆਂ ਨੂੰ 4-4 ਲੱਖ ਦਾ ਐਲਾਨ। ਇਹ ਤੁਸੀਂ ਹੁਣ ਆਪ ਹੀ ਚੈੱਕ ਐਂਡ ਬੈਲੈਂਸ ਕਰਕੇ ਜਿਹੜਾ ਦੇਖ ਲੈਣਾ ਕਿ ਕੀ ਕੁਝ ਹੋ ਰਿਹਾ ਹੈਗਾ। ਤੇ ਸਰਕਾਰ ਦੇ ਵੱਲੋਂ 20,000 ਪ੍ਰਤੀ ਏਕੜ ਦੇ ਹਿਸਾਬ ਨਾਲ ਜਿਹੜਾ ਮੁਆਵਜ਼ਾ ਜਿਹੜੀ ਦੇਣ ਦੀ ਗੱਲ ਕੀਤੀ ਗਈ ਸੀ। ਤੇ ਜਦੋਂ ਜੇ ਆਪਾਂ ਕਹੀਏ ਕਿ ਕਿਸਾਨ ਜਦੋਂ ਵੇਚਦਾ ਹੈਗਾ ਹੈ ਤੇ ਉਹ ਤਕਰੀਬਨ 50,000 ਪਰ ਏਕੜ ਦੇ ਹਿਸਾਬ ਨਾਲ ਵੇਚਦਾ ਹੈ। ਤੇ ਜੇ ਕਈ ਵਾਰੀ ਲੋਕ ਸੋਚ ਲੈਂਦੇ ਨੇ ਸ਼ਾਇਦ 20,000 ਕੇ ਤਾਂ ਬਹੁਤ ਵੱਡੀ ਅਮਾਉਂਟ ਹੈ, ਉਹਦੇ ਨਾਲ ਕੋਸਟ ਹੀ ਕਵਰ ਹੋਵੇਗੀ, ਔਰ ਉਹ ਵੀ ਜਿਹੜਾ ਹੈ ਇੱਦਾਂ ਨਹੀਂ ਹੈ ਕਿ ਤੁਹਾਨੂੰ ਸਟੇਟ ਵੀ ਜਿਹੜਾ ਮਿਲ ਜਾਣਾ ਹੈ। ਫਿਰ ਉਸ ਤੋਂ ਬਾਅਦ ਕਿੰਨਾ ਪ੍ਰੋਸੈਸ ਦਿੱਤਾ ਜਾਂਦਾ ਹੈ, ਈਵਨ ਕਿ ਭਾਵੇਂ ਪ੍ਰਧਾਨ ਮੰਤਰੀ ਵਾਲਾ ਵੀ ਹੋਵੇ, ਉਹ ਨਾਲ ਥੋੜ੍ਹੀ ਲੈ ਕੇ ਆਏ ਨੇ ਕਿ ਆਹ ਚੱਕੋ ਜੀ 16,000 ਕਰੋੜ, ਤੁਸੀਂ ਕੰਮ ਸ਼ੁਰੂ ਕਰੋ। ਉਹ ਵੀ ਜਿਹੜਾ ਇੱਕ ਪ੍ਰੋਸੀਜਰ ਦੇ ਤਹਿਤ ਹੀ ਹੋਣਾ ਹੈ, ਹੌਲੀ ਹੌਲੀ ਕਰਕੇ ਹੁੰਦਾ ਹੈ। ਕਿੰਨੀ ਇਮਾਨਦਾਰੀ ਦੇ ਨਾਲ ਹੁੰਦਾ ਹੈ, ਕਿੱਦਾਂ ਦਾ ਸਿਸਟਮ ਹੈ। 2023 ਦੇ ਹੜ੍ਹਾਂ ਦੀ ਸਾਰਿਆਂ ਨੇ ਹੀ ਹੁਣ ਤੇ ਗੱਲ ਵੀ ਬਹੁਤ ਜ਼ਿਆਦਾ ਵਾਇਰਲ ਹੋ ਗਈ, ਜਦੋਂ ਮੁੱਖ ਮੰਤਰੀ ਨੇ ਕਿਹਾ ਸੀ ਕਿ ਤੁਹਾਡੀ ਕੋਈ ਕੁਕੜੀ ਮਰੇ ਜਾਂ ਕੋਈ ਹੋਰ ਜਾਨਵਰ ਮਰੇ, ਉਹਦਾ ਵੀ ਜਿਹੜਾ ਹੈ ਅਸੀਂ ਮੁਆਵਜ਼ਾ ਜਿਹੜਾ ਦੇਵਾਂਗੇ। ਉਹ ਕਿੰਨਾ ਕੁ ਮੁਆਵਜ਼ਾ ਮਿਲਿਆ, ਲੋਕ ਅੱਜ ਸਵਾਲ ਕਰਦੇ ਨੇ। ਜਦੋਂ ਸਵਾਲ ਕਰਦੇ ਨੇ ਤੇ ਫਿਰ ਜਿਹੜਾ ਹੈ ਉਹਨਾਂ ਤੇ ਬਹੁਤ ਸਾਰੇ, ਜੇ ਆਪਾਂ ਕਹੀਏ ਕਿ ਉਹਨਾਂ ਨੂੰ ਕਿਤੇ ਨਾ ਕਿਤੇ ਪਾਸੇ ਜਿਹੜਾ ਹੋਰ ਜੋੜ ਦਿੱਤਾ ਜਾਂਦਾ ਹੈ।
ਜੀ
ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਧਿਆਨ ਰੱਖਣ ਯੋਗ ਹੈਗੀਆਂ ਨੇ ਕਿ 20,000 ਕਰੋੜ ਵੀ ਕੋਈ ਬਹੁਤਾ, 20,000 ਪ੍ਰਤੀ ਏਕੜ ਵੀ ਜਿਹੜਾ ਕੋਈ ਬਹੁਤਾ ਜ਼ਿਆਦਾ ਨਹੀਂ ਹੈ, ਤੇ ਫਿਰ ਕਿੰਨੀ ਦੇਰ ਬਾਅਦ ਮਿਲਦਾ ਹੈ, ਕਦੋਂ ਪ੍ਰੋਸੈਸ ਚਾਲੂ ਹੁੰਦਾ ਹੈ।
ਬਿਲਕੁਲ
ਇਹ ਦੇਖਦੇ ਹਾਂ ਕਿ ਗਰਾਊਂਡ ਤੇ ਕਿੰਨਾ ਹੈਗਾ, ਕਿਉਂਕਿ ਲੋਕਾਂ ਦੇ ਵਿੱਚ ਰੋਹ ਬਹੁਤ ਜ਼ਿਆਦਾ ਹੈ। ਕਾਫੀ ਸਾਰੇ ਜਿਹੜੇ ਬਲੰਡਰਸ ਹੋਏ ਨੇ, ਅਜੇ ਹੁਣੇ ਹੀ ਆਪਾਂ ਦੇਖਿਆ ਕਿ ਉਹ ਸਰਕਾਰ ਨੇ ਜਿਹੜਾ ਲੈਂਡ ਪੂਲਿੰਗ ਪਾਲਿਸੀ ਵਾਲਾ ਮਸਲਾ ਹੋਇਆ ਸੀ, ਉਹ ਠੰਡਾ ਹੋਇਆ ਸੀ। ਫਿਰ ਇਹ ਹੜ੍ਹ ਆਉਣੇ ਸੀ, ਇਹ ਸਾਰਿਆਂ ਨੂੰ ਪਤਾ ਸੀ, ਇਸ ਦੇ ਵਿੱਚ ਕੋਈ ਇਹ ਨਹੀਂ ਹੈਗਾ ਕਿ ਕੋਈ ਜਗੋਂ ਤੇਰਵੀਂ ਗੱਲ ਹੋ ਗਈ। ਬਹੁਤ ਸਾਰੇ ਜਿਹੜੇ ਇੰਤਜ਼ਾਮ ਨੇ ਉਹ ਨਹੀਂ ਹੋਏ। ਇਹਨਾਂ ਹੜ੍ਹਾਂ ਨੂੰ ਜਿਸ ਤਰੀਕੇ ਦੀ ਤਬਾਹੀ ਹੋਈ ਹੈ, ਤਬਾਹੀ ਘੱਟ ਕੀਤੀ ਜਾ ਸਕਦੀ ਸੀ। ਮਤਲਬ ਤੁਸੀਂ ਲਾ ਲਓ ਨਾ ਕਿ ਜੇ ਸਾਰੇ ਪ੍ਰੀਕਾਸ਼ਨਸ ਸਮੇਂ ਸਿਰ ਲਏ ਹੁੰਦੇ ਤੇ ਜਿੰਨੀ ਤਬਾਹੀ ਉਹ ਹੋਈ ਹੈ ਨਾ, ਇਹ ਤੋਂ 50% ਘੱਟ ਕੀਤੀ ਜਾ ਸਕਦੀ ਸੀ।
ਜੀ
ਇੰਨਾ ਫਰਕ ਜਿਹੜਾ ਪਾਇਆ ਜਾ ਸਕਦਾ ਸੀ।
ਪਾਇਆ ਜਾ
ਇਹ ਨਹੀਂ ਹੈ ਕਿ ਆਪਾਂ ਇਹ ਨਹੀਂ ਕਹਿ ਸਕਦੇ ਕਿ ਆਉਣਾ ਨਹੀਂ, ਕਿਉਂਕਿ ਹੜ੍ਹ ਤੇ ਥੋੜ੍ਹੇ ਬਹੁਤੇ ਹੜ੍ਹ ਤੇ ਤਕਰੀਬਨ ਹਰੇਕ ਸਾਲ ਹੀ ਆਉਂਦੇ ਹੈਗੇ ਨੇ।
ਜੀ
ਪਰ ਇਹੀ ਗੱਲ ਉੱਠ ਰਹੀ ਹੈ ਨਾ ਅੱਗੇ ਜਾ ਕੇ ਆਪਾਂ ਕਰਨਾ ਵੀ ਹੈ ਕਿ ਕੀ ਇਹ ਮੈਨ ਮੇਡ ਹੈਗੇ ਨੇ, ਕਿਉਂ ਇਹ ਗੱਲ ਜਿਹੜੀ ਹੈ ਬਾਰ-ਬਾਰ ਉਠਾਈ ਜਾ ਰਹੀ ਹੈ।
ਬਿਲਕੁਲ। ਅਸਲ ਦੇ ਵਿੱਚ ਜਦ ਅਸੀਂ ਝਾਤੀ ਮਾਰਦੇ ਹਾਂ, 11 ਅਗਸਤ ਤੋਂ ਇਹ ਤਮਾਮ ਚੀਜ਼ਾਂ ਸ਼ੁਰੂ ਹੋ ਗਈਆਂ ਸੀ। ਉਹਨਾਂ ਸਮਿਆਂ ਦੇ ਵਿੱਚ ਸਭ ਤੋਂ ਮੂਹਰੇ ਭਾਈ Amritpal Singh ਦੇ ਪਿਤਾ ਸਾਨੂੰ ਸੋਸ਼ਲ ਮੀਡੀਆ ਦੇ ਉੱਤੇ ਨਜ਼ਰ ਆਏ ਕਿ ਹਾਂ, ਹਲਚਲ ਦੇ ਵਿੱਚ ਨੇ, ਆਪਣੇ ਪਿੰਡਾਂ ਦੇ, ਆਪਣੇ ਹਲਕੇ ਦੇ ਲੋਕਾਂ ਦੀ ਸਾਰ ਲੈਣ ਦੇ ਲਈ ਪਹੁੰਚ ਰਹੇ ਨੇ। ਮੌਜੂਦਾ ਸਮੇਂ ਦੇ ਵਿੱਚ ਕੀ ਭਾਈ Amritpal Singh ਦੀ ਟੀਮ ਨੂੰ ਵੀ ਇਸ ਵੇਲੇ ਤੰਗ ਪਰੇਸ਼ਾਨ ਕੀਤਾ ਜਾ ਰਿਹਾ? ਇਹ ਵੀ ਖਬਰ ਹੈ
ਬਿਲਕੁਲ, ਕਾਫੀ ਸਾਰੀਆਂ ਜਿੱਦਾਂ ਨਾ ਵੀਡੀਓਜ਼ ਕੱਲ੍ਹ ਸਾਹਮਣੇ ਆਈਆਂ। ਚਮਕੌਰ ਸਿੰਘ ਕਥਾਵਾਚਕ ਜਿਹੜੇ ਹੈਗੇ ਨੇ, ਉਹ ਵੀ ਉਹਨਾਂ ਦੀ ਟੀਮ ਨਾਲ ਜੁੜੇ ਨੇ। ਭਾਈ ਰਜਿੰਦਰ ਸਿੰਘ ਜਿਹੜੇ ਨੇ, ਉਹ ਵੀ ਟੀਮ ਨਾਲ ਜੁੜੇ ਨੇ। ਤੇ ਇਹਨਾਂ ਦੀ ਟੀਮ ਦੇ ਵੱਲੋਂ ਡੇ 1 ਤੋਂ ਹੀ ਜਿਹੜਾ ਕੰਮ ਚਾਲੂ ਕਰ ਦਿੱਤਾ ਜਾਂਦਾ ਹੈ।
ਜੀ
ਉਹਨਾਂ ਦੇ ਵੱਲੋਂ ਜਿੱਦਾਂ ਆਪ ਇੱਕ ਤਰ੍ਹਾਂ ਦਾ ਬੇਸ ਸੈੱਟ ਕਰ ਦਿੱਤਾ ਜਾਂਦਾ ਹੈ, ਕਿਉਂਕਿ ਨੌਜਵਾਨੀ ਦੇ ਵਿੱਚ ਭਾਈ Amritpal Singh ਦੀ ਆਲਰੇਡੀ ਆਪਾਂ ਨੂੰ ਪਤਾ ਹੈ ਕਿ ਪਕੜ ਹੈਗੀ ਹੈ, ਤੇ ਉਹ ਸਾਰੇ ਫਿਰ ਨੌਜਵਾਨ ਇੱਕ ਖਾਲਸਾਈ ਨਿਸ਼ਾਨ ਥੱਲੇ ਇਕੱਠੇ ਹੋ ਕੇ ਜਿਹੜਾ ਹੈ ਆਪਾਂ ਦੇਖਿਆ ਕਿ ਕਿਵੇਂ ਚਾਹੇ ਉਹ ਬੰਨ ਬੰਨੇ ਹੋਣ, ਰਾਸ਼ਨ ਅੱਗੇ ਲੈ ਕੇ ਜਾਣਾ ਹੋਵੇ, ਇਹ ਬਹੁਤ ਸਾਰਾ ਜਿਹੜਾ ਹੈ ਸੇਵਾਵਾਂ ਇਹਨਾਂ ਵੱਲੋਂ ਕੀਤੀਆਂ ਗਈਆਂ ਸੀ। ਹੁਣ ਇੱਥੇ ਆ ਦੇਖ ਰਹੇ ਸੀ ਆਪਾਂ, ਇੱਕ ਵੀਰ ਕਹਿ ਰਿਹਾ ਸੀ, ਕਹਿੰਦਾ ਕਿ ਜਿੰਨੀਆਂ ਸੇਵਾਵਾਂ ਇਹਨਾਂ ਵੀਰਾਂ ਦੇ ਵੱਲੋਂ ਕੀਤੀਆਂ ਗਈਆਂ ਜਾਂ ਦਿਨ ਰਾਤ ਕੀਤਾ ਗਿਆ, ਇਹਨਾਂ ਤੇ ਪਰਚੇ ਨਹੀਂ ਸੀ ਬਣਦੇ ਜਾਂ ਇਹਨਾਂ ਦੀਆਂ ਗੱਡੀਆਂ ਦੀਆਂ ਤਲਾਸ਼ੀਆਂ ਜਾਂ ਤੰਗ ਪਰੇਸ਼ਾਨ ਕਰਨਾ ਨਹੀਂ ਸੀ ਬਣਦਾ।
ਜੀ
ਜੇ ਕਿਸੇ ਹੋਰ ਦੇਸ਼ ਦੇ ਵਿੱਚ ਇੱਦਾਂ ਸੇਵਾਵਾਂ ਕੀਤੀਆਂ ਹੁੰਦੀਆਂ ਤੇ ਸ਼ਾਇਦ ਇਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ। ਪਰ ਉਹੀ ਗੱਲ ਉੱਥੇ ਹੀ ਆ ਜਾਂਦੀ ਹੈ ਨਾ, ਜੇ ਹੋਵੇ ਸਰਕਾਰ ਤੇ ਮੁੱਲ ਮਾਰੇ ਜਿਹੜੀਆਂ ਖਾਲਸੇ ਨੇ ਮੱਲਾਂ ਮਾਰੀਆਂ ਨੇ, ਕਿ ਨੌਜਵਾਨਾਂ ਨੇ ਕੰਮ ਬਹੁਤ ਕੀਤਾ ਹੈ, ਪਰ ਜੇ ਉਹਨਾਂ ਤੇ ਪਰਚੇ ਹੀ ਪਾਏ ਜਾਣੇ ਨੇ ਤੇ ਫਿਰ ਉਹ ਆਪਣੇ ਆਪ ਹੀ ਤੁਸੀਂ ਦੇਖੋ ਨਾ ਕਿ ਕਿੱਧਰ ਵੱਲ ਨੂੰ ਸਰਕਾਰ ਜਿਹੜੀ ਹੈ ਤੁਹਾਨੂੰ ਧੱਕ ਰਹੀ ਹੈਗੀ। ਤੁਸੀਂ ਸਗੋਂ ਪਾਰਟੀ ਲੈਵਲ ਤੋਂ ਉੱਪਰ ਹੋ ਕੇ ਜੇ ਕੋਈ ਚੰਗਾ ਕੰਮ ਕਰਦਾ ਹੈ, ਉਹਨੂੰ ਐਪਰੀਸ਼ੀਏਟ ਕਰੋ। ਈਵਨ ਕਿ ਆਮ ਆਦਮੀ ਪਾਰਟੀ ਦੇ ਵੀ ਆਪਾਂ ਇਹ ਕਹਿ ਸਕਦੇ ਹਾਂ ਕਿ ਕੁਝ ਜਿਹੜੇ ਮੰਤਰੀ ਹੈਗੇ ਨੇ ਜਾਂ ਕੁਝ ਜਿਹੜੇ ਐਮਐਲਏਸ ਹੈਗੇ ਨੇ, ਉਹਨਾਂ ਨੇ ਗਰਾਊਂਡ ਤੇ ਜਾ ਕੇ ਪੂਰਾ ਕੰਮ ਕੀਤਾ, ਚਾਹੇ ਆਪਾਂ ਦੇਖਿਆ ਕਿ ਧਾਲੀਵਾਲ ਹੋਣੀ ਹੋਣ ਜਾਂ ਹੋਰ ਹੋਣ, ਉਹ ਦੇਖੇ ਗਏ ਨੇ। ਤੇ ਜਿਹੜੇ ਨਹੀਂ ਦੇਖੇ ਗਏ ਉਹਨਾਂ ਨੂੰ ਫਿਰ ਜਿਹੜਾ ਹੈ ਲੋਕ ਆਪਣੇ ਆਪ ਜਿਹੜਾ ਆਪਣੇ ਹਿਸਾਬ ਦੇ ਨਾਲ ਜਿਹੜਾ ਲੋਕੀ ਜਦੋਂ ਅਗਲੀਆਂ ਚੋਣਾਂ ਆਉਣਗੀਆਂ ਉਹ ਆਪਣੇ ਆਪ ਉਹਨਾਂ ਨੂੰ ਜਵਾਬ ਦੇ ਦੇਣਗੇ।
ਜੀ।
ਇੱਥੇ ਪਾਰਟੀਬਾਜ਼ੀ ਨਹੀਂ ਹੋਣੀ ਚਾਹੀਦੀ ਇੱਥੇ ਕਿ ਕਿਹੜੀ ਪਾਰਟੀ ਦਾ। ਹੁਣ ਆਪਾਂ ਦੇਖਿਆ ਕਿ ਹਰੇਕ ਹੀ ਜਿਹੜਾ ਪਾਰਟੀ ਦੇ, ਚਾਹੇ ਉਹ ਸੁਖਬੀਰ ਸਿੰਘ ਬਾਦਲ ਹੋਣ ਉਹ ਵੀ ਅੱਗੇ ਨੇ, ਦੂਜੇ ਬੰਨੇ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਵਾਲੀ ਜਿਹੜੀ ਟੀਮ ਹੈ ਉਹ ਵੀ ਅੱਗੇ ਹੈ, ਈਵਨ ਕਿ ਕਾਂਗਰਸ ਦੇ ਸਾਰੇ ਜੇ ਚਰਨਜੀਤ ਸਿੰਘ ਚੰਨੀ ਹੋਣੀ ਉਹ ਵੀ ਆਪਾਂ ਦੇਖਿਆ ਹੈ, ਸਾਰੇ ਹੀ ਲੋਕ ਜਿਹੜੇ ਕਲੈਕਟਿਵ ਐਫਰਟ ਪਾ ਰਹੇ ਹੈਗੇ ਨੇ।
ਜੀ।
ਤੇ ਉਹਦੇ 'ਚ ਜੇ ਤੁਸੀਂ ਕੁਝ ਲੋਕਾਂ ਨੂੰ ਟਾਰਗੇਟ ਕਰਕੇ ਤੇ ਉਹਨਾਂ ਤੇ ਜੇ ਪਰਚੇ ਵਗੈਰਾ ਪਾ ਰਹੇ ਹੋ ਜਾਂ ਉਹਨਾਂ ਨੂੰ ਜਿਹੜੀ ਫੜੋ ਫੜਾਈ ਕਰਨ ਦੀ ਕੋਸ਼ਿਸ਼ ਜਾਂ ਉਹਦੇ ਨਾਲ ਜਿਹੜਾ ਹੈ ਤੁਸੀਂ ਡੈਮੇਜ ਆਪਣੇ ਆਪ ਨੂੰ ਹੀ ਕਰ ਰਹੇ ਹੋ।
ਜੀ,
ਜਿਹੜੀ ਸਰਕਾਰ ਹੈਗੀ ਹੈ ਉਹਦੇ ਨਾਲ ਇਹ ਨਹੀਂ ਹੋ ਸਕਦਾ ਕਿ ਤੁਸੀਂ ਉਹਨਾਂ ਨੂੰ ਡੈਮੇਜ ਕਰ ਲਓ, ਕਿਉਂਕਿ ਜਦੋਂ ਵੋਟ ਦਾ ਬਟਨ ਦੱਬਣਾ ਹੈ ਤੇ ਫਿਰ ਲੋਕਾਂ ਨੇ ਆਪਣੀ ਫਰਸਟ੍ਰੇਸ਼ਨ ਜਿਹੜੀ ਹੈ ਉੱਥੇ ਦਿਖਾ ਹੀ ਦੇਣੀ ਹੈਗੀ ਹੈ।
ਉਹ ਕੱਢਣੀ ਕੱਢਣੀ।
ਹਾਲ ਦੀ ਘੜੀ ਜਿੱਦਾਂ ਉਹਨਾਂ ਦੀ ਕੋਈ ਗ੍ਰਿਫਤਾਰੀ ਵਗੈਰਾ ਇੱਦਾਂ ਦੀ ਗੱਲ ਨਹੀਂ ਹੋਈ, ਪਰ ਉਹਨਾਂ ਨੇ ਕਿਹਾ ਕਿ ਬਕਾਇਦਾ ਰਜਿੰਦਰ ਸਿੰਘ ਹੋਣਾਂ ਦੀ ਗੱਡੀ ਦੀ ਸਰਚ ਹੋਈ, ਗ੍ਰਿਫਤਾਰੀ ਤੱਕ, ਜਾਂ ਜਦੋਂ ਦੂਸਰੇ ਜਿਹੜੇ ਹੈਗੇ ਚਮਕੌਰ ਸਿੰਘ, ਉਹ ਕਹਿੰਦੇ ਕਿ ਮੈਂ ਵੀ ਨਾਲ ਜਦੋਂ ਪਤਾ ਕਰਨ ਗਿਆ ਤੇ ਪਤਾ ਲੱਗਿਆ ਕਿ ਮੇਰਾ ਵੀ ਨਾਮ ਉਸ ਲਿਸਟ ਦੇ ਵਿੱਚ ਹੈਗਾ ਸੀ।
ਜੀ।
ਤੇ ਬਕਾਇਦਾ ਭਾਈ ਤਰਸੇਮ ਸਿੰਘ ਜਿਹੜੇ ਹੈਗੇ ਨੇ ਉਹ ਜਾ ਕੇ ਆਏ ਨੇ, ਪੂਰੀ ਟੀਮ ਦੇ ਨਾਲ ਜਿਹੜਾ ਹੈ ਮਿਲ ਕੇ ਆਏ ਨੇ। ਤੇ ਹਾਲ ਦੀ ਘੜੀ ਮਸਲਾ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਸੋਲਵਡ ਹੈਗਾ ਹੈ, ਪਰ ਜ਼ਰੂਰ ਸਰਕਾਰਾਂ ਨੂੰ ਇਸ ਬੰਨੇ ਜਿਹੜੀ ਧਿਆਨ ਦੇਣ ਦੀ ਲੋੜ ਹੈਗੀ ਹੈ।
ਬਿਲਕੁਲ ਜੀ। ਜਿਸ ਵੇਲੇ ਅਸੀਂ ਪੰਜਾਬ ਦੇ ਇਹਨਾਂ ਹਾਲਾਤਾਂ ਦੀ ਗੱਲ ਕਰਦੇ ਹਾਂ, ਇਹ ਹਾਲਾਤ ਸਰਕਾਰ ਦੇ ਵੱਸ ਦੀ ਗੱਲ ਸੀਗੀ ਵੀ ਸੰਭਾਲਣਾ ਜਾਂ ਨਹੀਂ, ਅਸੀਂ ਨਹੀਂ ਜਾਣਦੇ। ਸਰਕਾਰ ਕਿੰਨੀ ਆਪਣੀ ਮੈਨਫੋਰਸ ਲਗਾ ਸਕਦੀ ਹੈ, ਕਿੰਨੇ ਆਪਣੇ ਸੋਰਸਸ ਲਗਾ ਸਕਦੀ ਹੈ ਕਿ ਹਾਂ ਇਹ ਤਮਾਮ ਚੀਜ਼ਾਂ ਦੇ ਉੱਤੇ ਠੱਲ ਪਾਈ ਜਾ ਸਕੇ। ਲੇਕਿਨ ਜੋ ਆਵਾਮ ਨੇ ਸਾਥ ਦਿੱਤਾ, ਜੋ ਪੰਜਾਬ ਦੇ ਰਹਿਣ ਵਾਲੇ ਲੋਕਾਂ ਨੇ ਵੱਡੀ ਗਿਣਤੀ ਦੇ ਵਿੱਚ ਸਿੱਖ ਨੌਜਵਾਨਾਂ ਨੇ ਉਤਰ ਕੇ ਆਪਣੀਆਂ ਜ਼ਿੰਮੇਵਾਰੀਆਂ ਸਮਝੀਆਂ, ਅਸੀਂ ਕਹਿ ਲਈਏ ਉਸ ਦੀ ਬਦੌਲਤ ਹੀ ਹੈ। ਲੇਕਿਨ ਹੋ ਸਕਦਾ ਸੀ ਕਿ ਇਸ ਤੋਂ ਵੀ ਬਦਤਰ ਹਾਲਾਤ ਹੁੰਦੇ, ਲੇਕਿਨ ਜਾਗਰੂਕ ਨੌਜਵਾਨਾਂ ਨੇ, ਜਥੇਬੰਦੀਆਂ ਕਹਿ ਲਓ, ਜਿਹੜੀਆਂ ਉਤਰੀਆਂ ਕਿ ਹਾਂ ਅਸੀਂ ਆਪਣੇ ਪੰਜਾਬ ਦੇ ਕਿਸਾਨਾਂ ਦਾ ਸਾਥ ਦੇਣਾ ਹੈ, ਇਹਨਾਂ ਦਾ ਘੱਟ ਤੋਂ ਘੱਟ ਅਸੀਂ ਨੁਕਸਾਨ ਹੋਣ ਦੇਣਾ। ਅੱਗੇ ਵਧਾਂਗੇ ਤੇ ਗੱਲ ਹੁਣ ਸਿੱਖ ਵਿਰੋਧੀ ਕਤਲੇਆਮ ਦੀ। ਸਾਲ 1984 ਦਿੱਲੀ ਦੇ ਵਿੱਚ ਜੋ ਕੁਝ ਵਾਪਰਿਆ, ਹਾਈ ਕੋਰਟ ਦੇ ਵਿੱਚ ਹੁਣ ਇਸ ਕੇਸ ਦੀ ਸੁਣਵਾਈ ਹੋਣੀ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਹਰਿਆਣੇ ਦੀ ਧਰਤੀ ਦੇ ਉੱਤੇ ਜੋ 200 ਤਕਰੀਬਨ 97 ਘਰ ਅੱਗ ਦੇ ਹਵਾਲੇ ਕਰ ਦਿੱਤੇ ਗਏ ਸੀ, ਉਸ ਕੇਸ ਨੂੰ ਵੀ ਇਸ ਦੇ ਵਿੱਚ ਜੋੜਿਆ ਜਾਣਾ।
ਕੀ ਕਿਹੜੀ ਕਾਰਵਾਈ ਹੈ, ਕਿਹੜੇ ਦੋਸ਼ੀਆਂ ਦੇ ਨਾਮ ਨੇ?
2 ਨਵੰਬਰ 1984 ਦੀ ਜਿਹੜੀ ਇਹ ਘਟਨਾ ਹੈਗੀ ਗੁੜਗਾਉਂ ਪਟੌਂਦੀ ਦੀ, ਜਿੱਥੇ 297 ਘਰ ਜਿਹੜੇ ਨੇ ਉਹ ਸਾੜ ਦਿੱਤੇ ਗਏ ਸਨ ਔਰ ਉਸ ਦੇ ਵਿੱਚ 47 ਸਿੱਖਾਂ ਨੂੰ ਜਿਹੜਾ ਹੈ ਮਾਰ ਮੁਕਾਇਆ ਗਿਆ ਸੀ। ਔਰ ਇਹ ਕੇਸ ਜਿਹੜਾ ਹੈ ਦੁਬਾਰਾ ਹਾਈ ਕੋਰਟ ਦੇ ਵਿੱਚ ਚੱਲੇਗਾ। ਹੁਣ ਇਹਦੀ ਤੁਸੀਂ ਤਰੀਕਾਂ ਹੀ ਦੇਖੋ ਨਾ, 2 ਦਸੰਬਰ ਦੀ ਅਗਲੀ ਤਰੀਕ ਪਈ ਹੈਗੀ ਹੈ। ਤੇ ਕੀ ਇਹ ਸਾਰੇ ਕੇਸਿਸ ਕਿਸੇ ਫਾਸਟ ਟਰਾਇਲ ਤੇ ਨਹੀਂ ਆ ਸਕਦੇ, ਜਦੋਂ ਆਪਾਂ ਨੂੰ ਪਤਾ ਹੈ ਕਿ ਬਹੁਤ ਸਾਰੇ ਜਿਹੜੇ ਗਵਾਹੀਆਂ ਦੇਣ ਵਾਲੇ ਨੇ ਉਹਨਾਂ ਦੀ ਮੌਤ ਹੋ ਚੁੱਕੀ ਹੈ, ਬਹੁਤ ਸਾਰੇ ਜਿਨ੍ਹਾਂ ਤੇ ਦੋਸ਼ ਲੱਗੇ ਸੀ ਉਹਨਾਂ ਦੀ ਮੌਤ ਹੋ ਚੁੱਕੀ ਹੈ। ਆਪਾਂ ਪਿਛਲੇ ਪ੍ਰੋਗਰਾਮ 'ਚ ਵੀ ਸ਼ਾਇਦ ਉਦੋਂ ਗੱਲ ਕੀਤੀ ਸੀ ਕਿ 4-5 ਕੇਸਾਂ 'ਚੋਂ ਜਿਨ੍ਹਾਂ ਦੇ ਉੱਤੇ ਜਿਹੜਾ ਹੈ ਦੋਸ਼ ਲੱਗੇ ਸਨ ਉਹਨਾਂ ਦੀ ਮੌਤ ਹੋ ਗਈ। ਤੇ ਇਹ ਸਾਰੀਆਂ ਚੀਜ਼ਾਂ ਨੂੰ ਕਿਤੇ ਨਾ ਕਿਤੇ ਸਰਕਾਰਾਂ ਨੂੰ ਸੀਰੀਅਸਲੀ ਜਿਹੜਾ ਹੈ ਲੈਣਾ ਚਾਹੀਦਾ ਹੈ। ਔਰ ਜਿਹੜੀ ਇਸ ਕੇਸ ਦੇ ਵਿੱਚ ਇੱਕ ਗੱਲ ਹੋਰ ਹੈ ਕਿ ਟ੍ਰੇਨ ਦੇ ਰਾਹੀਂ ਜਿਹੜੀ ਦਿੱਲੀ ਤੋਂ ਬਚ ਬਚਾ ਕੇ ਆ ਰਹੇ ਸਨ ਸਿੱਖ, ਉਹਨਾਂ ਦੇ ਵਿੱਚ ਇੱਕ ਭਾਰਤੀ ਫੌਜ ਦਾ ਜਵਾਨ ਵੀ ਸੀ, ਇੰਦਰਜੀਤ ਸਿੰਘ ਬਟਾਲਾ, ਉਸ ਨੂੰ ਵੀ ਜਿਹੜਾ ਹੈ ਕਿ ਇਹਨਾਂ ਦੇ ਵੱਲੋਂ ਜਿਹੜਾ ਹੈ ਮਾਰ ਦਿੱਤਾ ਗਿਆ। ਹੁਣ ਮਤਲਬ ਕਿ ਜਿਹੜਾ ਬੰਦਾ ਇਹੀ ਦੇਸ਼ ਦੇ ਲਈ ਲੜ ਰਿਹਾ ਹੈਗਾ, ਉਹੀ ਦੇਸ਼ ਦੇ ਜਿਹੜੇ ਵਸਨੀਕ ਕਿਸ ਤਰੀਕੇ ਦੇ ਨਾਲ ਉਹਦਾ ਕਤਲ ਕਰ ਦਿੰਦੇ ਨੇ। 1984 ਭਾਰਤ ਦੇ ਇਤਿਹਾਸ ਦੇ ਵਿੱਚ ਇੱਕ ਕਾਲੇ ਧੱਬੇ ਦੀ ਜਿਹੜਾ ਹੈ ਦੀ ਤਰ੍ਹਾਂ ਹੈ ਉਹ ਜਾਣਿਆ ਜਾਵੇਗਾ। ਔਰ ਜਿਸ ਤਰੀਕੇ ਦਾ ਅਦਾਲਤਾਂ ਦਾ ਰਵੱਈਆ ਆਪਾਂ ਦੇਖਿਆ ਕਿ ਰਿਹਾ ਹੈਗਾ, ਉਹ ਵੀ ਬੜਾ ਸਵਾਲਾਂ ਦੇ ਘੇਰੇ ਦੇ ਵਿੱਚ ਸਮੇਂ-ਸਮੇਂ ਤੇ ਆਉਂਦਾ ਹੈਗਾ। ਠੀਕ ਹੈ, ਸਿੱਖਾਂ ਨੂੰ ਆਪਣੀ ਕਾਰਵਾਈ ਜਿਹੜੀ ਹੈ ਇਸ ਤਰੀਕੇ ਦੀ ਪੈਰਵਾਈ ਉਹ ਕਰਦੇ ਰਹਿਣਾ ਚਾਹੀਦਾ ਹੈ, ਤਾਂ ਕਿ ਜਿਹੜਾ ਇਹ ਨਾ ਲੱਗੇ ਕਿ ਸ਼ਾਇਦ ਸਿੱਖਾਂ ਨੇ ਉਹ ਛੱਡ ਦਿੱਤਾ, ਕਿ ਉਹ ਪਾਸਾ ਛੱਡ ਦਿੱਤਾ। ਉਹਦੇ ਨਾਲ ਕੀ ਹੈ ਕਿ ਟਰਾਂਸਪੇਰੈਂਸੀ ਆਉਂਦੀ ਉਹਨਾਂ ਦੇ ਅੰਦਰ, ਸਿੱਖਾਂ ਨੂੰ ਵੀ ਤਾਂ ਪਤਾ ਲੱਗੇਗਾ ਕਿ ਸਰਕਾਰਾਂ ਕਿੰਨੀਆਂ ਕੁ ਸੁਹਿਰਦ ਹੈਗੀਆਂ ਨੇ। ਇੱਕ ਬੰਨੇ ਤੇ ਅਸੀਂ ਕਲੇਮ ਕਰਦੇ ਹਾਂ ਜੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਸਾਡੇ ਲਈ ਆਹ ਕੀਤਾ, ਜਾਂ ਜਿਹੜਾ ਹੈਗਾ ਅਸੀਂ ਉਹਨਾਂ ਦੇ ਪੁਰਬ ਮਨਾਉਂਦੇ ਹਾਂ, ਪਰ 2014 ਤੋਂ ਤਾਂ ਹੁਣ ਤੁਹਾਡੀ ਸਰਕਾਰ ਹੈ ਨਾ, ਕਿਉਂ ਨਹੀਂ ਤੁਸੀਂ ਕੋਈ ਫਾਸਟ ਟਰੈਕ ਕੋਰਟ ਰੱਖ ਕੇ ਜਾਂ ਕੁਝ ਇਸ ਤਰੀਕੇ ਦਾ ਸਿਸਟਮ ਕਰਕੇ ਕਿ ਅਸੀਂ ਇਹ ਸਾਰੇ ਨਿਪਟਾਰੇ ਕਰਨੇ ਹੈਗੇ ਨੇ, ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾਵਾਂ ਦੇਣੀਆਂ ਨੇ, ਤਾਂ ਕਿ ਇਹ ਤਾਂ ਹੁੰਦਾ ਨਾ ਕਿ ਇਹਨਾਂ ਕੇਸਾਂ ਦੇ ਮਸਲੇ ਤੇ ਹੱਲ ਹੋਏ ਆ ਨਾ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹਮੇਸ਼ਾ ਹੀ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਭਾਰਤ ਦੇ ਇਤਿਹਾਸ ਦੇ ਵਿੱਚ ਇੱਕ ਕਾਲੇ ਧੱਬੇ ਦੀ ਜਿਹੜਾ ਹਮੇਸ਼ਾ ਹੀ ਜਿਹੜਾ ਰਹਿਣਗੀ।
ਪਟੌਦੀ ਦੇ ਇਹ ਕੇਸ ਦੀ ਜੋ ਤਮਾਮ ਕਾਰਵਾਈ ਹੈਗੀ ਹੈ, ਇਹ ਪਹਿਲੀ ਵਾਰ ਸੁਰਖੀਆਂ ਦੇ ਵਿੱਚ ਜਾਂ ਪਹਿਲੀ ਵਾਰ ਅਦਾਲਤ ਦੇ ਵਿੱਚ ਕੇਸ ਖੁੱਲਿਆ ਹੋਇਆ ਅਜਿਹਾ ਨਹੀਂ ਹੈ। ਸਾਲ 2008, 2014 ਅਤੇ 2017 ਦੇ ਵਿੱਚ ਵੀ ਇਹ ਨਿਰੰਤਰ ਕੇਸਿਸ ਖੁੱਲਦੇ ਰਹੇ ਨੇ, ਲੇਕਿਨ ਕਾਰਵਾਈ ਕਿਸ ਤਰੀਕੇ ਦੀ ਹੋਈ ਹੈ ਉਸ ਤੋਂ ਅਸੀਂ ਸੰਤੁਸ਼ਟ ਨਹੀਂ ਹੈਗੇ, ਕਿਉਂਕਿ ਮੁੜ ਤੋਂ ਜੇਕਰ ਕਾਰਵਾਈ ਹੋ ਰਹੀ ਹੈ ਤਾਂ ਕੇਸ ਦੀ ਜੀ ਪੈਰਵਾਈ ਦੀ ਡੇਟ ਹੀ ਦਸੰਬਰ ਦੇ ਮਹੀਨੇ ਦੀ ਦਿੱਤੀ ਜਾਂਦੀ ਹੈ, ਤੇ ਅਸੀਂ ਉਮੀਦ ਰੱਖ ਸਕਦੇ ਹਾਂ ਕਿ ਜਿਵੇਂ ਪਹਿਲੇ ਕੇਸਿਸ ਖੁੱਲੇ ਤੇ ਬੰਦ ਹੋ ਗਏ, ਉਸੇ ਤਰਜ਼ ਦੇ ਉੱਤੇ ਇੱਥੇ ਵੀ ਇਹੀ ਸਭ ਕੁਝ ਹੋਣਾ। ਜਦ ਤੱਕ ਕੋਈ ਜਾਗਦੀ ਜ਼ਮੀਰ ਵਾਲਾ ਆ ਕੇ ਸਖਤੀ ਦੇ ਨਾਲ ਕੰਮ ਨਹੀਂ ਕਰਦਾ ਜਾਂ ਕਹਿ ਲਓ ਇਹਨਾਂ ਕੇਸਿਸ ਨੂੰ ਹੈਂਡਲ ਨਹੀਂ ਕਰਦਾ, ਤਦ ਤੱਕ ਔਖਾ ਹੈ ਇਹਨਾਂ ਕੇਸਿਸ ਦੇ ਵਿੱਚ ਇਨਸਾਫ ਲੈਣਾ ਵੀ। ਲੇਕਿਨ ਇਨਸਾਫ ਉਸ ਅਕਾਲ ਪੁਰਖ ਨੇ ਆਪ ਦੇਣਾ ਹੈ। ਜਿਨ੍ਹਾਂ ਨੇ ਆਪਣੀਆਂ ਜਾਨਾਂ ਗਵਾਈਆਂ ਨੇ ਪਰਿਵਾਰਾਂ ਨੇ, ਉਹ ਅੱਜ ਵੀ ਸਰਕਾਰ ਤੋਂ ਹੀ ਇਨਸਾਫ ਦੀ ਉਮੀਦ ਕਰ ਰਹੇ ਨੇ।